ਆ ਜੀ ਅਸ਼ਵਨੀ ਗੁਪਤਾ ਜੀ ਲੁਧਿਆਣੇ ਤੋਂ ਆਏ ਆ ਜੀ ਅਸੀਂ ਮੁਕੰਦੀ ਜੀ ਜੀ ਉੱਤੇ ਬਰਫੀ ਦਾ ਟੇਸਟ ਕੀਤਾ ਸੀ ਔਰ ਇੰਨੀ ਵਧੀਆ ਲੱਗੀ ਅਸੀਂ ਇਹ ਸਪੈਸ਼ਲ ਉਹਨਾਂ ਦੀ ਬਰਫੀ ਲੈਣ ਲਈ ਕੋਰਾਲੀ ਆਏ ਆ ਜੀ ਦੁਆਲੀ ਦੇ ਦਿਨ ਕਰਕੇ ਅੱਜ ਬਰਫੀ ਖਤਮ ਹੋ ਗਈ ਹੈ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਆ ਜੀ ਫੇਰ ਤੁਹਾਡੇ ਕੋਲ ਕੱਲ ਪਰਸੋ ਆ ਕੇ ਫੇਰ ਲੈ ਕੇ ਜਾਵਾਂਗੇ ਜੀ ਹਾਂ ਜੀ ਇਹ ਪਹਿਲਾਂ ਖਾਧੀ ਸੀਗੀ ਇਹ ਖਾਧੀ ਅਸੀਂ ਜੀ ਹਫਤਾ ਕ ਪਹਿਲੇ ਈਮੇਲ ਕੀ ਬਹੁਤ ਵਧੀਆ ਐਸੇ ਜੀ ਅਸੀਂ ਖਾਦੀ ਨਹੀਂ ਹੈ ਤਾਂ ਹੀ ਅਸੀਂ ਸਪੈਸ਼ਲ ਅੱਜ ਲੁਧਿਆਣੇ ਤੋਂ ਆਏ ਆ ਲੈਣ ਲਈ ਅੱਛੀ ਹਾਂਜੀ ਹਾਂਜੀ ਇੱਧਰ ਕਿਤੇ ਆਏ ਵੀ ਸੀਗੇ ਨਹੀਂ ਨਹੀਂ ਸਪੈਸ਼ਲ ਲੁਧਿਆਣੇ ਤੋਂ ਹੀ ਆਏ ਆ ਬਰਫੀ ਲੈਣ ਲਈ ਅੱਜ ਛੁੱਟੀ ਦਾ ਮੌਸੇ ਉਹਦੇ ਕਹੇ ਚਲੋ ਅੱਜ ਬਰਫੀ ਲੈ ਕੇ ਆਈਏ ਬਹੁਤ ਵਧੀਆ ਉਹਨਾਂ ਦੀ ਬਰਫੀ ਕੁਆਲਟੀ ਬਹੁਤ ਵਧੀਆ ਸੀ ਨਸਰ ਜੀ ਤੇ ਆਪਣਾ ਸੁਧਵਾਲੇ ਦੀ ਮੁਬਾਰਕਾ ਸਾਰੇ ਨੂੰ ਬਹੁਤ ਬਹੁਤ ਜੀ ਆਪਣਾ ਕਨਫੈਟੇ ਹੋਰ ਜੀ ਆਪਣਾ ਆਪਣਾ ਆਪਣੇ ਕੋਲ ਜੀ ਸਾਰਾ maal ਆਪਣੇ ਕੋਲ ਖਤਮ ਹੋਇਆ ਆਪਣੇ ਕੋਲ ਜੀ ਤਾਂ ਤੇਰੇ ਸਾਲੇ ਦਿਨ ਵੀ ਆਪਣੇ ਕੋਲ maal एडवांस ਖਤਮ ਹੋ ਗਿਆ ਸੀਗਾ ਆਪਾਂ ਨੂੰ ਗਾਕਾ ਦਾ ਬਹੁਤ ਪਿਆਰ ਮਿਲਦਾ ਹੈ ਗਾਕਾ ਦਾ ਆਪਾਂ ਨੂੰ ਤੇ ਮਾਤਾ ਰਾਣੀ ਦਾ ਬਹੁਤ ਆਸ਼ੀਰਵਾਦ ਹੈ ਜੀ ਤੇ ਹੁਣ ਵੀ ਅੱਜ ਦੀਵਾਲੀ ਹੈ ਜੀ ਅੱਜ ਵੀ ਆਪਣੇ ਕੋਲ ਸਮਾਨ ਸੋਬੇ ਦਾ ਹੀ ਖਤਮ ਹੈ ਜੀ ਹੇ ਹੁਣ ਆਪਣੇ ਕੋਲ ਸਿਰੋਜੀ ਲੱਡੂ ਆ ਨਾਦਰਨਾਵਾ ਬੱਠੀ ਜਾ ਰਹੇ ਲੱਡੂ ਨਾਦਰ ਨਾਲ ਆਪਾਂ ਕਸਟਮਰਾਂ ਵਾਸਤੇ ਲਈਆ ਤੇ ਜਿੰਨਾ ਛੱਡਦੇ ਹੋਰ ਸਾਡੀ ਟੀਮ ਤੋਂ ਜਿੰਨਾ ਕਹ ਰਿਹਾ ਅਸੀਂ ਉਹਨਾਂ ਨਾਲ ਬੱਤ ਤੋਂ ਬੱਤ ਕਰੀ ਜਾ ਰਹੇ ਹਾਂ ਅਸੀਂ ਆਪਣੇ ਵੀ ਦੁੱਧ ਤੋਂ ਸਾਨੂੰ ਰਾਤ ਆਇਆ ਜੀ ਜਾਂ ਸਵੇਰ ਆ ਰਿਹਾ ਉਹ ਵੀ ਅਸੀਂ ਨਾਦਰ ਬਰਤੀ ਵਢਾ ਕੇ ਨਾਦਰ ਨਾਲ ਗਰਮ ਗਰਮ ਆਪਣਾ ਉਧਰ ਵਾਲਾ ਆਪਣਾ ਕੜਾਹੀ ਦੇ ਨਾਲ ਅੱਖਛੀ ਦੇ ਨਾਲ ਗੱਕ ਨਾਲ ਛੋਭ ਦੀ ਜਾ ਰਹੇ ਹਾਂ ਤੇ ਉਹ ਵੀ ਸਾਡੇ ਤੋਂ ਕਸਟਮਰ ਤੋਂ ਪਿਆਰ ਨਾਲ ਕਾਫੀ ਸਾਤੋ ਲਈ ਜਾ ਰਹੇ ਹਾਂ ਕੋਈ ਗੱਲ ਕਹਿੰਦੇ ਅਸਰਵਾਰ ਚੀਜ਼ ਤਾਂ ਕਹਿੰਦੇ ਪਿਓਰ ਹੈ ਨਾ ਤਾਂ ਕਿ ਉਹ ਕਹਿੰਦੇ ਅਸੀਂ ਆਪਣਾ ਚੰਬਲ ਖਾ ਲੂਗੇ ਸਾਡੇ ਤੋਂ ਸਾਡੇ ਨੂੰ ਕੱਥੇ ਕੋਈ ਪਰਸੋਂ ਤੋਂ ਸਾਡੇ ਕੋਲ ਮਾਲ ਦੁਆਰਾ ਸ਼ੁਰੂ ਹੋਏਗਾ ਜੀ ਹੁਣ ਜੀ ਪਰਸੋਂ ਤੋਂ ਜੀ ਵਿਸ਼ਕਰਮਾੜੇ ਤੋ ਹਾਂਜੀ ਬੀ ਵਿਸ਼ਕਰਮਾ ਬਾਹਰ ਆਪਣੀ ਲਾਈਵ ਅਮਰਤੀ ਮਾਲ ਨਹੀਂ ਹੈ ਆਪਣੀ ਜੀ ਹੈ ਨਾ ਜੋ ਕਿ ਆਪਣਾ ਪਿਓਰ ਦਾਲਦੀ ਆ ਆਪਣਾ ਹੈ ਨਾ ਉਹ ਵੀ ਕਾਲ ਨਾਲ ਨਾਲ ਬਨ ਨਹੀਂ ਆ ਮਤੇ ਨਾਲ ਨਾਲ ਲੱਗੀ ਜਾ ਰਹੀ ਹੈ ਉਹ ਵੀ ਉਹਦੀ ਵੀਟਿੰਗ ਚੱਲ ਰਹੀ ਹੈ ਡੇਢ ਡੇਢ ਦੋ ਦੋ ਘੰਟੇ ਦੀ ਅਮਰਤੀ ਤੇ ਵੀ ਤੇ ਜਿਸ ਕਹਦੇ ਕਸਟਮਰ ਆਪਣਾ ਖੁਦ ਖੜਦਾ ਪੈਂਦਾ ਆਖੇ ਕੀ ਆਸਨ ਬਣਾ ਕਿ ਅਸੀਂ ਕੋਈ ਜਾਣਦੇ ਆ ਤਾਂ ਜਿਹੜੇ ਅਸੀਂ ਉਸ ਕਸਟਮਰ ਨਾਲ ਕੋਈ ਸਾਡੀ ਆਉਂਦੇ ਆ ਰਹੇ ਖੜੇ ਆ ਨਾ ਉੱਤੇ ਬਣਾ ਜਿਹੜਾ ਨਾਲ ਪਿਆਰੇ ਤਾਂ ਹੀ ਨੇ ਟਾਈ ਟਾਈ ਰਹਿੰਦਾ ਬੈਠੇ ਆ ਨਾ ਬਈ ਗਾਟ ਦੇ ਫਰਕ ਵਾਰੀ ਕਿਰਪਾ ਬਖਸ਼ਵਾ ਮਾਈ ਜੀ ਥੈਂਕ ਯੂ